पाकिस्तान दुनिया भर में तनाव कम करने के लिए गुहार लगा रहा था और बुरी तरह पिटने के बाद इसी मजबूरी में दस मई की दोपहर को पाकिस्तानी सेना ने हमारे डी जी एम ओ को संपर्क किया।
And we helped also with trade. I said, come on, we're gonna do a lot of trade with you guys. Let's stop it. Let
ਦੋਸਤੋ ਨਮਸਕਾਰ, ਸਵਾਗਤ ਹੈ ਤੁਹਾਡਾ ਅੱਜ ਇੱਕ ਹੋਰ ਨਵੇਂ ਵੀਡੀਓ ਦੇ ਵਿੱਚ। ਤਾਂ ਦੋਸਤੋ ਅੱਜ ਅ, ਸਵੇਰ ਤੋਂ ਲੋਕ ਇੰਤਜ਼ਾਰ ਕਰ ਰਹੇ ਸੀ ਕਿ ਮੰਤਰੀ ਸ਼੍ਰੀ Narender Modi ਜੀ ਉਹ ਲੋਕਾਂ ਦੇ ਸਾਹਮਣੇ ਪੇਸ਼ ਹੋ ਰਹੇ ਨੇ ਤੇ ਉਹ ਸਾਫ਼-ਸਾਫ਼ ਜਿਹੜਾ ਹੈ ਉਹ ਇਹ ਕਲੀਅਰ ਕਰਨਗੇ ਵੀ ਐਕਚੁਅਲੀ ਭਾਰਤ ਤੇ ਪਾਕਿਸਤਾਨ ਦੇ ਵਿੱਚ ਇਹ ਹੋ ਕੀ ਰਿਹਾ, ਕਿਉਂਕਿ ਜੰਗ ਇਹਨੂੰ ਕਹਿ ਨਹੀਂ ਸਕਦੇ ਕਿਉਂਕਿ ਅਫੀਸ਼ੀਅਲ ਅਨਾਉਂਸਮੈਂਟ ਹਾਲੇ ਤੱਕ ਇਹਦੀ ਹੋਈ ਨਹੀਂ, ਲੇਕਿਨ ਜੰਗ ਤੋਂ ਘੱਟ ਵੀ ਨਹੀਂ ਕਹਿ ਸਕਦੇ ਕਿਉਂਕਿ ਲੋਕਾਂ ਦੀਆਂ ਛੱਤਾਂ ਦੇ ਉੱਪਰ ਡਰੋਨ ਤੇ ਮਿਜ਼ਾਈਲਾਂ ਜਿਹੜੀਆਂ ਉੜਦੀਆਂ ਨਜ਼ਰ ਆ ਰਹੀਆਂ। ਆਏ ਦਿਨ ਜਿਹੜਾ ਉਹ ਕਿਸੇ ਨਾ ਕਿਸੇ ਏਰੀਆ ਦੇ ਵਿੱਚ ਪੰਜਾਬ ਦੇ ਤੇ ਸ਼੍ਰੀਨਗਰ ਦੇ ਕੋਈ ਨਾ ਕੋਈ ਡਰੋਨ ਜਾਂ ਕੋਈ ਧਮਾਕਾ ਜਿਹੜਾ ਉਹ ਸੁਣਿਆ ਜਾ ਰਿਹਾ। ਤੋ ਲੋਕਾਂ ਨੂੰ ਇਹ ਉਮੀਦ ਸੀ ਕਿ ਅੱਜ ਸ਼ਾਮ ਨੂੰ Narender Modi ਜੀ ਜਿਹੜੇ ਉਸ ਆਉਣਗੇ ਤੇ ਸਾਨੂੰ ਕਲੀਅਰ ਕੱਟ ਇਹ ਅੱਜ ਦੱਸਣਗੇ ਕਿ ਆਖਿਰ ਭਾਰਤ ਤੇ ਪਾਕਿਸਤਾਨ ਦੀ ਜੰਗ ਦੀ ਐਕਚੁਅਲ ਪੋਜੀਸ਼ਨ ਕੀ ਹੈ। ਤੋ ਜਿਸ ਤਰ੍ਹਾਂ ਹੀ ਸਮਾਂ ਜਿਹੜਾ ਸ਼ਾਮ ਦਾ ਹੁੰਦਾ ਹੈ ਤੇ ਇੱਕਦਮ Narender Modi ਜੀ ਤੋਂ ਪਹਿਲੇ ਅਮਰੀਕਾ ਦੇ ਰਾਸ਼ਟਰਪਤੀ Donald trump ਜਿਹੜੇ ਨੇ ਉਹ ਓਨ ਏਅਰ ਆਉਂਦੇ ਨੇ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਇਹ ਜੋ ਵੀ ਹੋ ਰਿਹਾ ਸੀ ਇਹ ਜੰਗ ਤੋਂ ਘੱਟ ਨਹੀਂ ਸੀ, ਲੇਕਿਨ ਕਿਸ ਤਰ੍ਹਾਂ Donald trump ਨੇ ਇੰਟਰਫੇਅਰ ਕਰਕੇ ਦੋਨਾਂ ਦੇਸ਼ਾਂ ਨੂੰ ਇਹ ਧਮਕੀ ਦਿੱਤੀ ਹੈ ਕਿ ਜੇ ਉਹ ਦੋਨੋਂ ਦੇਸ਼ ਇਹ ਜੰਗ ਨੂੰ ਰੋਕਣਗੇ ਨਹੀਂ, ਇਹ ਬਾਰ-ਬਾਰ ਹੋਣ ਵਾਲੇ ਇੱਕ ਦੂਸਰੇ ਤੇ ਹਮਲਿਆਂ ਨੂੰ ਨਹੀਂ ਰੋਕਦੇ, ਤੇ ਅਮਰੀਕਾ ਜਿਹੜਾ ਉਹ ਦੋਨਾਂ ਦੇਸ਼ਾਂ ਦੇ ਨਾਲ ਵਪਾਰ ਬੰਦ ਕਰ ਦੇਗਾ। ਸਾਫ਼-ਸਾਫ਼ ਜਿਹੜਾ ਉਹ ਵੀਡੀਓ ਮੈਂ ਨਾਲ ਅਟੈਚ ਕਰਾਂਗਾ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਟ੍ਰੇਡ ਦਾ ਜਿਹੜਾ ਡਰ ਦੇ ਕੇ ਦੋਨੋਂ ਦੇਸ਼ ਜਿਹੜੇ ਨੇ ਉਹ ਸੀਜ਼ ਫਾਇਰ ਕਰਨ ਤੇ ਰਾਜ਼ੀ ਹੋਏ ਨੇ। ਤੋ ਇਹ ਕੋਈ ਨਵੀਂ ਚੀਜ਼ ਜਿਹੜੀ ਲੋਕਾਂ ਲਈ ਸੀ। ਔਰ ਕੁਝ ਹੀ ਸਮੇਂ ਬਾਅਦ ਜਦੋਂ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ Narender Modi ਜੀ ਉਹ ਔਨ ਏਅਰ ਆਉਂਦੇ ਨੇ ਤੇ ਉਹ ਕੁਝ ਹੋਰ ਹੀ ਬਿਆਨ ਦਿੰਦੇ ਨੇ। ਉੱਥੇ ਸਾਨੂੰ ਇਹ ਸੁਣਨ ਨੂੰ ਮਿਲਦਾ ਹੈ ਕਿ ਕਿਸ ਤਰ੍ਹਾਂ ਭਾਰਤ ਵੱਲੋਂ ਕੀਤੇ ਗਏ ਹਮਲਿਆਂ ਤੋਂ ਡਰ ਕੇ ਪਾਕਿਸਤਾਨ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਉਹ ਬਾਰ-ਬਾਰ ਬਾਹਰਲੇ ਦੇਸ਼ਾਂ ਨੂੰ ਇਹ ਰਿਕੁਐਸਟ ਕਰ ਰਿਹਾ ਹੈ ਕਿ ਇਸ ਜੰਗ ਨੂੰ ਰੁਕਵਾਇਆ ਜਾਏ ਤੇ ਸੀਜ਼ ਫਾਇਰ ਕਰਵਾਇਆ ਜਾਏ।
ਇਹ ਦੋਨੋਂ ਜਿਹੜੇ ਬਿਆਨ ਨੇ, ਇਹ ਜਦੋਂ ਜਾਰੀ ਹੁੰਦੇ ਨੇ ਤੇ ਲੋਕ ਜਿਹੜੇ ਅਸਮੰਜਸ 'ਚ ਆ ਜਾਂਦੇ ਨੇ, ਕਿਉਂਕਿ ਦੋਨੇ ਲੋਕ ਬਹੁਤ ਜ਼ਿੰਮੇਵਾਰ ਨੇ। ਇੱਕ ਭਾਰਤ ਦੇ ਮਾਨਯੋਗ ਪ੍ਰਧਾਨ ਮੰਤਰੀ ਨੇ, ਇੱਕ ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ ਦੇ ਰਾਸ਼ਟਰਪਤੀ ਨੇ, ਔਰ ਦੋਨਾਂ ਦੇ ਬਿਆਨ ਜਿਹੜੇ ਨੇ ਆਪਸ ਦੇ ਵਿੱਚ ਮੇਲ ਨਹੀਂ ਖਾਂਦੇ, ਕਿਉਂਕਿ ਭਾਰਤ ਦੇ ਪ੍ਰਧਾਨ ਮੰਤਰੀ ਕਹਿ ਰਹੇ ਨੇ ਕਿ ਪਾਕਿਸਤਾਨ ਡਰ ਕੇ ਜਿਹੜਾ ਉਹ ਭੀਖ ਮੰਗ ਰਿਹਾ, ਤੇ ਅਮਰੀਕਾ ਦੇ ਰਾਸ਼ਟਰਪਤੀ ਇਹ ਕਹਿ ਰਹੇ ਨੇ ਕਿ ਮੈਂ ਦੋਨਾਂ ਦੇਸ਼ਾਂ ਦੇ ਜਿਹੜੇ ਰੈਪਰੈਜ਼ੈਂਟੇਟਿਵ ਨੇ ਉਹਨਾਂ ਨੂੰ ਡਰਾਇਆ ਕਿ ਅਮਰੀਕਾ ਉਹਨਾਂ ਨਾਲ ਵਪਾਰ ਬੰਦ ਕਰੇਗਾ, ਇਸ ਜੰਗ ਨੂੰ ਰੋਕੋ, ਨਹੀਂ ਤੇ ਸਾਰਾ ਤੁਹਾਡਾ ਜਿਹੜਾ ਟ੍ਰੇਡ ਹੈ ਉਹ ਅਸੀਂ ਰੋਕ ਦਿਆਂਗੇ। ਤੋ ਬੜੀ ਹੈਰਾਨੀ ਬਿਆਨ ਸੁਣ ਕੇ। ਅਸੀਂ ਪਿਛਲੇ ਦਿਨਾਂ 'ਚ ਸੁਣਿਆ ਸੀ ਕਿ Narender Modi ਕਿਸ ਤਰ੍ਹਾਂ ਦੋ ਚਾਰ ਗੱਲਾਂ ਕਰਕੇ ਹੀ ਉਹ ਰਸ਼ੀਆ ਤੇ ਯੂਕਰੇਨ ਦੀ ਵਾਰ ਵਾਈ ਜਿਹੜੀ ਜਿਹੜੇ ਵੀ Narender Modi ਜੀ ਦੇ ਸਮਰਥਕ ਨੇ ਕਿ ਕਿਸ ਤਰ੍ਹਾਂ Narender Modi ਜੀ ਨੇ ਇੱਕ ਬਿਆਨ ਜਾਰੀ ਕਰਕੇ ਉਹ ਵਾਰ ਰੋਕ ਦਿੱਤੀ, ਲੇਕਿਨ ਉਹ ਰੁਕਣਾ ਦੀ ਗੱਲ ਸੀ ਉਹ ਹੈ। ਉਹ ਬਾਅਦ ਵਿੱਚ ਪਤਾ ਚੱਲਦਾ ਹੈ ਕਿ ਇਹ ਜਿਹੜਾ Social media ਦਾ ਇੱਕ ਬਲੰਡਰ ਸੀ, ਲੇਕਿਨ ਲੋਕਾਂ ਦੀਆਂ ਭਾਵਨਾਵਾਂ ਨਾਲ ਕਿੱਦਾਂ ਖੇਲਣਾ ਹੈ ਇਹ ਇਹਨਾਂ ਲੀਡਰਾਂ ਨੂੰ ਅੱਛੀ ਤਰ੍ਹਾਂ ਆਉਂਦਾ। ਤੋ ਅੱਜ ਫੇਰ ਉਹੀ ਚੀਜ਼ ਹੋਈ ਹੈ ਕਿ ਦੋ ਦੇਸ਼ਾਂ ਦੇ ਜ਼ਿੰਮੇਦਾਰ ਨਾਗਰਿਕ ਜਿਨ੍ਹਾਂ ਦੇ ਦੁਨੀਆ ਜਿਹੜੀ ਉਹਨਾਂ ਨੂੰ ਫੋਲੋ ਕਰਦੀ ਹੈ, ਅੱਜ ਦੋਨਾਂ ਦੇ ਵਿੱਚੋਂ ਕੋਈ ਇੱਕ ਇਨਸਾਨ ਝੂਠ ਬੋਲ ਰਿਹਾ। ਇਹ ਫੈਸਲਾ ਕਰਨਾ ਫਿਲਹਾਲ ਜਿਹੜਾ ਮੁਸ਼ਕਿਲ ਹੈ, ਕਿਉਂਕਿ ਕੱਲ੍ਹ ਜਦੋਂ ਅਖਬਾਰਾਂ ਦੇ ਵਿੱਚ ਇਹ ਦੋਨਾਂ ਦੇ ਬਿਆਨ ਛਪਣਗੇ ਔਰ ਜ਼ਾਹਿਰ ਹੈ ਕਿ ਦੋਨੋਂ ਰੈਪੂਟੇਟਿਡ ਕੰਟਰੀਜ਼ ਦੇ ਜਿਹੜੇ ਰੈਪਰੈਜ਼ੈਂਟੇਟਿਵ ਨੇ, ਇਸ ਕਰਕੇ ਉਹ ਫਰੰਟ ਪੇਜ ਤੇ ਆਣਗੇ। ਤੇ ਮੈਨੂੰ ਹੈਰਾਨਗੀ ਹੈ ਕਿ ਕਿਸ ਤਰ੍ਹਾਂ ਦੋਨੇ ਬਿਆਨਾਂ ਨੂੰ ਲੋਕ ਜਿਹੜੇ ਅੰਡਰਸਟੈਂਡ ਕਰਨਗੇ, ਕਿਉਂਕਿ ਇੱਕ ਭਾਰਤ ਦਾ ਪ੍ਰਧਾਨ ਮੰਤਰੀ ਇਹ ਕਹਿ ਰਿਹਾ ਕਿ ਪਾਕਿਸਤਾਨ ਡਰ ਕੇ ਸੀਜ਼ ਫਾਇਰ ਮੰਗ ਰਿਹਾ, ਅਮਰੀਕਾ ਦਾ ਰਾਸ਼ਟਰਪਤੀ ਇਹ ਕਹਿ ਰਿਹਾ ਕਿ ਮੈਂ ਦੋਨੋਂ ਦੇਸ਼ਾਂ ਨੂੰ ਕਿਸੇ ਟ੍ਰੇਡ ਰੋਕਣ ਦਾ ਡਰ ਦੇ ਕੇ ਜਿਹੜਾ ਸੀਜ਼ ਫਾਇਰ ਕਰਵਾਇਆ। ਤੋ ਇਹ ਦੋਨੇ ਗੱਲਾਂ ਅਲੱਗ-ਅਲੱਗ ਨੇ, ਲੇਕਿਨ ਇਹਦੇ ਨਾਲ ਇੱਕ ਚੀਜ਼ ਜਿਹੜੀ ਉਹ ਜਗ ਜ਼ਾਹਿਰ ਹੁੰਦੀ ਹੈ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਲੋਕਾਂ ਦਾ ਜਿਹੜਾ ਭਰੋਸਾ ਨਿਊਜ਼ ਚੈਨਲਸ ਤੇ Social media ਤੋਂ ਉੱਠਿਆ, ਉਹ ਸ਼ਾਇਦ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਲੀਡਰਾਂ ਤੇ ਵੀ ਨਹੀਂ ਰਹਿ ਜਾਏਗਾ, ਕਿਉਂਕਿ ਜੇ ਦੇਸ਼ ਦੇ ਜ਼ਿੰਮੇਦਾਰ ਵਿਅਕਤੀ, ਜ਼ਿੰਮੇਦਾਰ ਨਾਗਰਿਕ ਤੇ ਜ਼ਿੰਮੇਦਾਰ ਜਿਹੜੇ ਅਹੁਦੇਦਾਰ ਨੇ ਉਹ ਇੱਦਾਂ ਦੇ ਗੈਰ ਜ਼ਿੰਮੇਦਾਰਾਨਾ ਬਿਆਨ ਦੇਣਗੇ ਤੇ ਫਿਰ ਸ਼ਾਇਦ ਲੋਕਾਂ ਨੂੰ ਇਹ ਸੋਚਣਾ ਪਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੱਚ ਕਿਸ ਗੱਲ ਨੂੰ ਮੰਨੀਏ। ਔਰ ਸਭ ਤੋਂ ਹੈਰਾਨੀਜਨਕ ਜਿਹੜੀ ਗੱਲ ਇਹ ਹੁੰਦੀ ਹੈ ਕਿ ਅੱਠ ਵਜੇ Narender Modi ਜੀ ਦਾ ਬਿਆਨ ਆਉਂਦਾ ਕਿ ਪਾਕਿਸਤਾਨ ਜਿਹੜਾ ਉਹ ਡਰ ਕੇ ਸੀਜ਼ ਫਾਇਰ ਮੰਗ ਰਿਹਾ, ਤੇ ਉਹਦੇ ਦੋ ਤੋਂ ਢਾਈ ਤੋਂ ਬਾਅਦ ਹੀ ਇਲਾਕਿਆਂ ਦੇ ਵਿੱਚ ਤੇ ਉਧਰੋਂ ਜੰਮੂ ਦੇ ਸਾਂਬਾ ਇਲਾਕੇ ਦੇ ਵਿੱਚ ਜਿਹੜਾ ਉਹ ਡਰੋਨ ਫੇਰ ਅਟੈਕ ਕਰਦੇ ਨੇ। ਤੋ ਇਹ ਗੱਲ ਸ਼ਰਮ ਕਿ ਜੇ ਪਾਕਿਸਤਾਨ ਉਹ ਰਿਹਾ ਤੇ ਬਾਰ-ਬਾਰ ਫਿਰ ਅਸੀਂ ਕਿਉਂ ਉਹਦਾ ਅਟੈਕ ਹੋਣ ਦੇ ਰਹੇ ਹਾਂ? ਜੇ ਸਾਡੇ ਕੋਲ ਡਿਫੈਂਸ ਸਿਸਟਮ ਇੰਨਾ ਵਧੀਆ ਤੇ ਬਾਰ-ਬਾਰ ਕਿਉਂ ਜਿਹੜੇ ਉਹਨਾਂ ਦੇ ਡਰੋਨ ਨੇ ਉਹ ਅੰਮ੍ਰਿਤਸਰ ਨੂੰ ਟੱਪ ਕੇ ਜਲੰਧਰ ਦੇ ਵਿੱਚ ਜਿਹੜੇ ਮਿਲ ਰਹੇ ਨੇ, ਉਹ ਕਿਉਂ ਦਸੂਹਾ ਦੇ ਵਿੱਚ ਮਿਲ ਰਹੇ ਨੇ, ਉਹ ਕਿਉਂ ਸਾਂਬਾ ਦੇ ਵਿੱਚ ਮਿਲ ਰਹੇ ਨੇ? ਇਹ ਗੱਲ ਸ਼ਾਇਦ ਇਹਦੇ ਜਵਾਬ ਲੋਕਾਂ ਕੋਲ ਨਹੀਂ ਹੋਣਗੇ, ਲੇਕਿਨ ਸੱਚਾਈ ਇਹੀ ਹੈ ਕਿ ਕਿਤੇ ਨਾ ਕਿਤੇ ਆਮ ਜਨਤਾ ਦੇ ਨਾਲ ਜਿਹੜਾ ਉਹ ਬਾਰ-ਬਾਰ ਝੂਠ ਬੋਲਿਆ ਜਾ ਰਿਹਾ। ਝੂਠ ਸ਼ਾਇਦ ਦੀ ਗੱਲ ਨਹੀਂ ਕਰ ਰਿਹਾ, ਲੇਕਿਨ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਲਿਆ ਜਾ ਰਿਹਾ। ਇੱਕ ਪਾਸੇ ਪਾਕਿਸਤਾਨ ਨੂੰ ਡਰਪੋਕ ਦੱਸਿਆ ਜਾ ਰਿਹਾ, ਦੂਸਰੇ ਪਾਸੇ ਦੋ ਘੰਟੇ ਪਾਕਿਸਤਾਨ ਭਾਰਤ ਦੀ ਹਮਲੇ ਕਰ ਰਿਹਾ ਔਰ ਅਸੀਂ ਇਹ ਕਹਿ ਰਹੇ ਹਾਂ ਕਿ ਪਾਕਿਸਤਾਨ ਡਰ ਕੇ ਜਿਹੜਾ ਸੀਜ਼ ਫਾਇਰ ਮੰਗ ਰਿਹਾ।
ਅਮਰੀਕਾ ਦੇ ਰਾਸ਼ਟਰ
ਦੋਨੋਂ ਦੇਸ਼ ਡਰ ਕੇ ਸੀਜ਼ ਫਾਇਰ ਕਰਨ ਨੂੰ ਰਾਜ਼ੀ ਹੋਏ ਨੇ। ਇਸ
ਥੋੜਾ ਜਿਹਾ
ਵੀ ਇਹ ਚੀਜ਼ ਆਮ ਜਨਤਾ ਨੂੰ ਵੀ ਇਹ ਚੀਜ਼ ਚਾਹੀਦੀ ਹੈ ਕਿ ਹੁਣ ਸੋਚ ਸਮਝ ਕੇ ਕਿਸੇ
ਉਹ Social media ਹੋਵੇ,
ਉਹ ਟੀ ਵੀ ਚੈਨਲਸ ਹੋਣ ਜਾਂ ਉਹ ਕਿਸੇ ਦੇਸ਼ ਦਾ ਕੋਈ ਜ਼ਿੰਮੇਦਾਰ ਲੀਡਰ,
ਕਿਉਂਕਿ ਸਾਰੇ
ਲੋਕਾਂ ਦੇ ਇਮੋਸ਼ਨਸ ਦੇ ਨਾਲ ਖੇਡ ਰਹੇ ਨੇ। ਝੂਠ ਦੀ ਜਿਹੜੀ
ਉਹ ਚੱਲੀ ਜਾ ਰਹੀ ਹੈ।
ਆਮ ਜਨਤਾ ਜਿਹੜੀ ਹੈ ਉਹ ਉਹਨਾਂ ਨੂੰ ਹੁਣ ਚਾਹੀਦਾ ਕਿ ਥੋੜ੍ਹੇ ਸਿਆਣੇ ਬਣੋ, ਕਿਸੇ ਵੀ ਗੱਲ ਤੇ ਕਿਸੇ ਵੀ ਫੇਕ ਨਿਊਜ਼ ਨੂੰ ਪਹਿਚਾਨਣ ਲਈ ਥੋੜ੍ਹਾ ਸਮਾਂ ਲਵੋ। ਜਲਦਬਾਜ਼ੀ ਦੇ ਵਿੱਚ Social media ਦੇ ਉੱਪਰ ਜਿਹੜੀਆਂ ਉਹ ਖਬਰਾਂ ਸ਼ੇਅਰ ਨਾ ਕਰੋ। ਜੇ ਤੁਸੀਂ ਕਿਸੇ ਪਾਰਟੀ ਦੇ ਨੁਮਾਇੰਦੇ ਹੋ, ਕਿਸੇ
ਸਪੈਸ਼ਲੀ ਲੀਡਰ,
ਜੇ ਤੁਸੀਂ ਉਹਦੇ ਉਹਨੂੰ ਫੋਲੋ ਕਰਦੇ ਹੋ, ਭਗਤ ਚਲੋ ਸ਼ਾਇਦ ਕਿਸੇ ਕਈ ਲੋਕਾਂ ਨੂੰ ਅੱਛਾ ਨਹੀਂ ਲੱਗੇਗਾ, ਜੇ ਕਿਸੇ ਤੁਸੀਂ ਲੀਡਰ ਨੂੰ ਫੋਲੋ ਕਰਦੇ ਹੋ ਤੇ ਜੇ ਉਹਦਾ ਕੋਈ ਬਿਆਨ ਆਉਂਦਾ ਤੇ
ਸ਼ਾਇਦ ਤੁਹਾਨੂੰ
ਉਹਦੀ ਸੱਚਾਈ ਨੂੰ ਇੱਕ ਵਾਰੀ ਜਾਣ ਲਵੋ, ਕਿਉਂਕਿ ਇੱਕ ਤੁਹਾਡੇ ਵੱਲੋਂ ਸ਼ੇਅਰ ਕੀਤੀ ਗਈ Social media ਦੀ ਪੋਸਟ ਕਾਫੀ ਲੋਕਾਂ ਦੇ ਜਿਹੜੇ ਮਨ ਬਦਲਦੀ ਹੈ ਤੇ ਜਦੋਂ ਉਹਨਾਂ ਲੋਕਾਂ ਦੇ ਮਨ ਦੇ ਵਿੱਚ
ਸੱਚਾਈ ਆਉਂਦੀ ਹੈ,
ਜਿਸ ਲੀਡਰ ਨੂੰ ਉਹ ਫੋਲੋ ਕਰ ਰਹੇ ਨੇ, ਜਿਹੜੇ ਜਿਹੜੀਆਂ ਪੋਸਟਾਂ ਉਹ ਸ਼ੇਅਰ ਕਰ ਰਹੇ ਨੇ ਉਹ ਝੂਠ ਨੇ, ਤੇ ਸ਼ਾਇਦ ਉਹਨਾਂ ਦਾ ਵੀ ਜਿਹੜਾ ਮਨੋਬਲ ਗਿਰੇਗਾ। ਇਸ ਕਰਕੇ ਲੋਕਾਂ ਦੇ ਵਿੱਚ ਅੱਜ ਵੀ ਡਰ ਦਾ ਮਾਹੌਲ ਹੈ, ਕਿਉਂਕਿ ਜੰਗ ਜਿਹੜੀ ਹੈ ਉਹ ਸ਼ਾਇਦ ਸਾਰੇ ਭਾਰਤ ਦੇ ਵਿੱਚ ਨਹੀਂ, ਉਹ ਪੰਜਾਬ ਤੇ ਕਸ਼ਮੀਰ ਦੇ ਵਿੱਚ ਹੀ ਹੋ ਰਹੀ ਹੈ। ਤੋ ਮੈਂ ਨਾਲ ਦੀ ਨਾਲ ਤੁਹਾਨੂੰ ਇਹ ਵੀ ਯਾਦ ਕਰਾਉਣਾ ਚਾਹਾਂਗਾ ਕਿ ਜਦੋਂ ਕਿਸੇ ਸਮੇਂ ਕਾਰਗਿਲ ਵਾਰ ਹੋਈ,
ਅੱਜ ਵੀ ਅਸੀਂ ਉਹਨੂੰ
ਜਾਣਦੇ ਆ ਕਿਉਂਕਿ ਉਹ ਕਾਰਗਿਲ ਦੇ ਵਿੱਚ ਹੋਈ ਸੀ, ਤੇ ਅੱਜ ਜਦੋਂ ਪੰਜਾਬ ਦੇ ਵਿੱਚ ਉਹ ਔਰ ਅੱਜ ਜਦੋਂ ਪੰਜਾਬ ਦੇ ਵਿੱਚ ਇਹ ਵਾਰ ਹੋ ਰਹੀ ਹੈ ਤੇ ਇਹਨੂੰ ਭਾਰਤ ਤੇ
ਦੀ ਜੰਗ ਜਿਹੜਾ ਉਹ ਦੱਸਿਆ
ਪੰਜਾਬ ਵਾਰ ਕਿਉਂ ਨਹੀਂ ਕਿਹਾ ਜਾ ਰਿਹਾ? ਕਿਉਂਕਿ ਪੰਜਾਬ ਦਾ ਨੁਕਸਾਨ ਹੋ ਰਿਹਾ, ਉਹ
ਪੰਜਾਬ ਜਿਹੜਾ ਭਾਰਤ
ਪੰਜਾਬ ਪਾਕਿਸਤਾਨ ਦਾ ਹੋਵੇ, ਲੇਕਿਨ ਦੋਨੇ ਪਾਸੇ ਜਿਹੜਾ ਉਹ ਨੁਕਸਾਨ ਪੰਜਾਬੀ 'ਚ।
ਇਸ ਕਰਕੇ
ਅਲਰਟ ਹੋਣ ਦੀ ਲੋੜ ਹੈ, ਥੋੜ੍ਹਾ ਜਿਹਾ ਐਕਟਿਵ ਹੋਣ ਦੀ ਲੋੜ ਹੈ। Social media ਤੇ ਕੋਈ ਵੀ ਤੁਸੀਂ ਪੋਸਟ ਸ਼ੇਅਰ ਕਰਦੇ ਹੋ, ਕਿਸੇ ਤੇ ਕਮੈਂਟ ਕਰਦੇ ਹੋ, ਤੇ ਪਲੀਜ਼ ਉਹਨੂੰ ਪੂਰਾ ਚੈੱਕ ਕਰ ਲਓ ਕਿ।